ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਡੇ ਨਾਲ ਮੌਜੂਦ ਨੇ ਮਾਂ ਭਗਵਤੀ ਸੇਵਾ ਦਲ ਦੇ ਜੋ ਮੈਂਬਰ ਸਾਹਿਬਾਨ ਹਨ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ।
ਤੁਹਾਡੇ ਵੱਲੋਂ 30ਵਾਂ ਵਿਸ਼ਾਲ ਮਾਂ ਭਗਵਤੀ ਜਾਗਰਣ ਕੁਰਾਲੀ ਸ਼ਹਿਰ ਵਿਖੇ ਕਰਵਾਇਆ ਜਾ ਰਿਹਾ ਹੈ। ਕਿਹੜੀ ਤਰੀਕ ਨੂੰ ਕਰਵਾਇਆ ਜਾ ਰਿਹਾ ਹੈ ਤੇ ਕਿੱਥੇ ਕਰਵਾਇਆ ਜਾ ਰਿਹਾ ਹੈ, ਇਸ ਬਾਰੇ ਜਾਣਕਾਰੀ ਦਿਓ।
ਇਸ ਵਾਰ ਅਸੀਂ 30ਵਾਂ ਜਾਗਰਣ ਸਾਰੇ ਸ਼ਹਿਰ ਦੇ ਮੈਂਬਰਾਂ ਦੇ ਸਹਿਯੋਗ ਨਾਲ 5 ਅਪ੍ਰੈਲ ਦਿਨ ਸ਼ਨੀਵਾਰ ਸਟੇਸ਼ਨ ਮੰਡੀ 'ਚ ਕਰਵਾ ਰਹੇ ਹਾਂ। ਇਸ ਦੇ ਵਿੱਚ ਰੈਕੀ ਸਿੰਘ ਜੀ ਔਰ ਲਵ ਲਵਿਸ਼ ਜੀ ਮਾਤਾ ਦਾ ਗੁਣਗਾਨ ਕਰਨਗੇ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਸ ਵਾਰੀ ਅਸੀਂ ਇਹ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ।
ਉਹ ਜਾਗਰਣ ਵਿੱਚ ਜੋ ਮਾਤਾ ਦਰਬਾਰ ਜਿੱਥੇ ਕਿ ਤੁਸੀਂ ਦੱਸਿਆ ਕਿ ਦੇਖਣ ਯੋਗ ਹੋਵੇ, ਉਸ ਬਾਰੇ ਵੀ ਜਾਣਕਾਰੀ ਦਿਓ।
ਮਾਤਾ ਦਾ ਦਰਬਾਰ ਦੇਖਣ ਯੋਗ ਹੋਊਗਾ। ਉਸ ਤੋਂ ਪਹਿਲਾਂ ਸਾਡੇ ਭਗਤ ਜਨ ਜਾ ਕੇ ਸ਼ੁੱਕਰਵਾਰ ਰਾਤ ਨੂੰ ਸ਼੍ਰੀ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਜਾਣਗੇ, ਉੱਥੇ ਪਵਿੱਤਰ ਜੋਤ ਲੈ ਕੇ ਆਉਣਗੇ। ਉਸ ਤੋਂ ਬਾਅਦ 5 ਤਰੀਕ ਨੂੰ ਦੁਪਹਿਰ 12 ਵਜੇ ਅਸੀਂ ਸ਼ੋਭਾ ਯਾਤਰਾ ਸਟੇਸ਼ਨ ਮੰਡੀ ਤੋਂ ਆਰੰਭ ਕਰਾਂਗੇ ਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਟੇਸ਼ਨ ਮੰਡੀ 'ਚ ਹੀ ਸਮਾਪਤੀ ਹੋਵੇਗੀ। ਤੇ ਉਸ ਤੋਂ ਬਾਅਦ ਰਾਤ 8 ਵਜੇ ਬਾਬਾ ਇਤਨਾ ਹਾਜ਼ਰ ਜੀ ਔਰ ਸਾਡੇ ਪਰਮ ਪੂਜਯ ਪੰਡਿਤ ਇੰਦੂ ਸ਼ੇਖਰ ਜੀ ਜੋਤੀ ਪ੍ਰਚੰਡ ਕਰਨਗੇ ਤੇ ਉਸ ਤੋਂ ਬਾਅਦ ਮਾਤਾ ਦਾ ਗੁਣਗਾਨ ਸ਼ੁਰੂ ਹੋਵੇਗਾ।
ਸੋ ਪ੍ਰਧਾਨ ਜੀ, ਜੋ ਮਾਤਾ ਦਾ ਵਿਸ਼ਾਲ ਭੰਡਾਰਾ ਵੀ ਕਰਵਾਇਆ ਜਾ ਰਿਹਾ ਹੈ, ਉਸ ਵਿੱਚ ਉਸ ਬਾਰੇ ਜਾਣਕਾਰੀ।
ਮਾਤਾ ਦਾ ਜੋ ਲੰਗਰ ਹੈ ਉਹ ਦੁਪਹਿਰੇ ਔਰ ਰਾਤ ਨੂੰ ਅਟੂਟ ਵਰਤੇਗਾ ਔਰ ਸਾਰੇ ਭਗਤ ਜਨਾਂ ਨੂੰ ਬੇਨਤੀ ਹੈ ਕਿ ਜਾਗਰਣ ਵਿੱਚ ਆਓ ਤੇ ਸਾਡੇ ਮੰਡੀ ਦਾ ਮਾਣ ਵਧਾਓ ਤੇ ਜਾਗਰਣ ਨੂੰ ਸੁਣੋ ਤੇ ਮਾਤਾ ਦਾ ਗੁਣਗਾਨ ਸੁਣੋ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਸੋ ਆਪਣਾ ਸ਼ੁਭ ਨਾਮ?
ਮੇਰਾ ਨਾਮ ਸੌਰਵ ਗੋਇਲ ਜੀ।
ਸੌਰਵ ਗੋਇਲ ਜੀ, 30ਵਾਂ ਵਿਸ਼ਾਲ ਮਾਂ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਸਟੇਸ਼ਨ ਮੰਡੀ ਕੁਰਾਲੀ ਵਿਖੇ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਾਗਰਣ ਜੀ ਸਾਡਾ 30ਵਾਂ ਜਾਗਰਣ ਹੈ ਤੇ 30 ਸਾਲਾਂ ਤੋਂ ਲਗਾਤਾਰ ਅਸੀਂ ਹਰ ਸਾਲ ਜਾਗਰਣ ਕਰਾਉਂਦੇ ਆ ਰਹੇ ਹਾਂ। ਇਸ ਸਾਲ ਇਹ ਜਾਗਰਣ ਜਿਹੜੇ ਸਾਡੇ ਚੈਤ ਦੇ ਨਰਾਤਿਆਂ ਦੀ ਅਸ਼ਟਮੀ ਨੂੰ ਕਰਾਇਆ ਜਾ ਰਿਹਾ ਜੀ। ਇਸ ਕਰਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਸਾਰੇ ਭਗਤ ਜਨਾਂ ਨੂੰ ਬੇਨਤੀ ਹੈ ਕਿ ਅਸ਼ਟਮੀ ਵਾਲੇ ਦਿਨ ਇਸ ਜਾਗਰਣ ਦੇ ਵਿੱਚ ਆਓ। ਲੰਗਰ ਮਾਤਾ ਦਾ ਅਟੂਟ ਵਰਤਾਇਆ ਜਾਵੇਗਾ, ਲੰਗਰ ਦੀ ਸੇਵਾ ਵੀ ਪੂਰੀ ਚੱਲੇਗੀ ਜੀ ਤੇ ਜਿਹੜੀ ਜੋਤ ਹੈ ਜਾਗਰਣ ਦੀ, ਉਹ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਤੋਂ ਆਵੇਗੀ। ਤੇ ਸਭ ਨੂੰ ਬੇਨਤੀ ਹੈ ਕਿ ਸਭ ਨੇ ਆਉਣਾ ਹੈ, ਮਾਤਾ ਜੀ ਦੇ ਦਰਸ਼ਨ ਪਾਣੇ ਹੈ ਤੇ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਜਾਗਰਣ ਦੇ ਵਿੱਚ ਇੱਕ ਜਿਹੜੀ ਸਾਡੀ ਖਾਸ ਭੇਂਟ ਹੋਵੇਗੀ, ਉਹ ਹੈ ਜੀ ਵੀ ਸਾਰੇ ਆਏ ਹੋਏ ਭਗਤ ਜਨਾਂ ਨੂੰ ਪੌਦੇ ਅਤੇ ਪੇੜਾਂ ਦੇ ਜਿਹੜੇ ਆਪਣੇ ਪੌਦੇ ਆ, ਉਹ ਵੰਡੇ ਜਾਣਗੇ ਜੀ ਸਭ ਨੂੰ।
ਧੰਨਵਾਦ।
ਜੈ ਮਾਤਾ ਦੀ।
ਸੋ ਵੀਰ ਜੀ, ਜਿੱਥੇ 5 ਤਰੀਕ ਨੂੰ ਮਾਂ ਭਗਵਤੀ ਦਾ ਜਾਗਰਣ ਹੈ ਜੋ ਕਰਵਾਇਆ ਜਾ ਰਿਹਾ ਹੈ ਤੇ ਪੂਰੇ ਸ਼ਹਿਰ ਨੂੰ ਮਾਂ ਭਗਵਤੀ ਜਾਗਰਣ ਦੇ ਰੰਗ ਵਿੱਚ ਰੰਗਿਆ ਜਾ ਰਿਹਾ ਹੈ, ਸੋ ਉਸ ਨੂੰ ਮੁੱਖ ਰੱਖਦੇ ਹੋਏ ਤੁਹਾਡੇ ਵੱਲੋਂ ਜੋ ਦਰਖਤ ਵੀ ਹੈ, ਜੋ ਪੇੜ ਪੌਦੇ ਹੈ, ਕਿਉਂਕਿ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਵੀ ਤੁਸੀਂ ਆਪਣਾ ਯੋਗਦਾਨ ਪਾ ਰਹੇ ਹੋ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਲਾਸਟ 10 ਸਾਲ ਤੋਂ ਇਹ ਮੁਹਿੰਮ ਚਲਾਈ ਹੋਈ ਹੈ। ਹਰ ਜਾਗਰਣ ਦੇ ਵਿੱਚ ਅਸੀਂ ਸਾਰੇ ਮੈਂਬਰ ਇਕੱਠੇ ਹੋ ਕੇ, ਸਾਰੇ ਸ਼ਹਿਰ ਵਾਸੀ ਜਿੰਨੇ ਕੁ ਸਾਡਾ ਸਰਦਾ ਹੈ, ਅਸੀਂ ਉਨੇ ਬੂਟੇ ਵੰਡਦੇ ਹਾਂ ਔਰ ਇਸ ਸਾਲ ਵੀ ਇਹ ਪ੍ਰਥਾ ਜਾਰੀ ਰਹੇਗੀ। ਔਰ ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਘਰ ਵਿੱਚ ਛੋਟੇ ਤੇ ਛੋਟਾ, ਬੜੇ ਤੇ ਬੜਾ ਦਰਖਤ ਲਗਾਓ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸਵੱਛ ਵਾਤਾਵਰਣ ਦੇ ਸਕੀਏ, ਘੱਟੋ ਘੱਟ ਅਸੀਂ ਆਪਣੀ ਕੁਰਾਲੀ ਨੂੰ ਸਾਫ਼ ਰੱਖ ਸਕੀਏ। ਔਰ ਇਹ ਮੁਹਿੰਮ ਅਸੀਂ ਲਗਾਤਾਰ ਚੱਲਦੀ ਰੱਖੂਗੇ। ਔਰ ਇੱਕ ਗੱਲ ਹੋਰ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਦੱਸ ਰਹੇ ਹਾਂ ਕਿ ਜਗਰਾਤੇ ਤੋਂ ਬਾਅਦ ਅਸੀਂ 31ਵਾਂ ਜਾਗਰਣ ਜੋ ਕਿ 2026, ਯਾਨੀ ਕਿ ਅਗਲੇ ਸਾਲ 2026 ਚ ਅਸੀਂ 31ਵਾਂ ਜਾਗਰਣ ਕਰਵਾ ਰਹੇ ਹਾਂ। ਜਗਰਾਤੇ ਤੋਂ ਅਗਲੇ ਦਿਨ ਅਸੀਂ ਉਸ ਦੀ ਡੇਟ ਅਨਾਉਂਸ ਕਰ ਦੇਵਾਂਗੇ ਔਰ ਆਸ ਕਰਦੇ ਹਾਂ ਕਿ ਜੋ 31ਵਾਂ ਜਾਗਰਣ ਜੋ ਅਸੀਂ 2026 ਚ ਕਰਾ ਰਹੇ ਹਾਂ, ਉਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਥੋੜਾ ਜਿਹਾ ਆਪਣੇ ਕੁਰਾਲੀ ਨੂੰ ਪ੍ਰਮੋਟ ਕਰ ਸਕੀਏ ਔਰ 31ਵੇਂ ਜਾਗਰਣ ਨੂੰ ਵਧੀਆ ਤਰੀਕੇ ਨਾਲ ਮਨਾ ਸਕੀਏ। ਲਗਾਤਾਰ 30 ਸਾਲ ਸਾਡੇ ਸ਼ਹਿਰ ਨੇ ਸਾਡੇ ਕਲੱਬ ਦਾ, ਸਾਡੇ ਭਗਵਤੀ ਸੇਵਾ ਦਲ ਦਾ ਜੋ ਮਾਣ ਕਰਿਆ ਹੈ, ਕਿਉਂਕਿ 30 ਸਾਲ ਥੋੜੇ ਨਹੀਂ ਹੁੰਦੇ। ਸਾਡੇ ਸ਼ਹਿਰ ਨੇ 30 ਸਾਲ ਸਾਨੂੰ ਸਹਿਯੋਗ ਨਾਲ ਸਾਡੇ ਜਾਗਰਣ ਕਰਵਾਏ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲ ਜੋ ਅਸੀਂ 31ਵਾਂ ਜਾਗਰਣ ਅਸੀਂ ਧੂਮਧਾਮ ਨਾਲ ਕਰਵਾਉਣ ਜਾ ਰਹੇ ਹਾਂ, ਉਸ ਦੇ ਵਿੱਚ ਵੀ ਸਾਡੇ ਸ਼ਹਿਰ, ਸਾਡਾ ਪੂਰਾ ਸ਼ਹਿਰ ਸਾਡਾ ਸਹਿਯੋਗ ਕਰੇਗਾ। ਔਰ ਅਸੀਂ ਆਸ ਕਰਦੇ ਹਾਂ ਕਿ ਇਹਦੇ ਵਿੱਚ ਜੋ ਵੀ ਸਾਤੇ ਗਲਤੀਆਂ ਹੋਈਆਂ ਜਾਂ ਸਾਤੇ ਕੁਝ ਰਹਿ ਗਿਆ, ਉਹ 31ਵੇਂ ਜਾਗਰਣ 'ਚ ਅਸੀਂ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਮਾਤਾ।
ਜੈ ਮਾਤਾ।
ਜੈ ਮਾਤਾ।